ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਲਾ ਕਰਨਲ ਬਾਠ ਦੀ ਕੁੱਟਮਾਰ ਦਾ ਹੈ। ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੇ ਅੱਠ ਨੌਂ ਮੁਲਾਜ਼ਮ, ਉਹਨਾਂ ਦੀ ਗਿਣਤੀ ਤਕਰੀਬਨ ਬਾਰਾਂ ਤੱਕ ਸੀ, ਤੇ ਉਹਨਾਂ ਨੇ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਨੂੰ ਕੁੱਟਿਆ ਸੀ ਇੱਕ ਹੋਟਲ ਦੇ ਸਾਹਮਣੇ, ਤੇ ਉਹ ਜਿਹੜਾ ਕੇਸ ਸੀਗਾ C B I ਨੂੰ ਸੌਂਪ ਦਿੱਤਾ ਸੀ ਮਾਨਯੋਗ ਹਾਈ ਕੋਰਟ ਵੱਲੋਂ, ਤੇ ਜਾਂਚ ਸ਼ੁਰੂ ਹੋ ਗਈ ਹੈ। ਤੇ ਉਹਦੇ ਸਬੰਧ ਵਿੱਚ ਇੱਕ ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ C B I ਤੋਂ ਜਿਹੜਾ ਕੇਸ ਹੈ ਉਹ ਵਾਪਸ ਲਿਆ ਜਾਵੇ, ਯਾਨੀ ਕਿ C B I ਦੀ ਜਾਂਚ ਰੋਕ ਦਿੱਤੀ ਜਾਵੇ। ਹਾਲਾਂਕਿ ਮਾਨਯੋਗ ਸੁਪਰੀਮ ਕੋਰਟ ਨੇ ਉਹ ਪਟੀਸ਼ਨ ਅੱਜ ਰੱਦ ਕਰ ਦਿੱਤੀ ਹੈ, ਝਾੜ ਪਾਈ ਹੈ ਔਰ ਤੁਰੰਤ ਐਕਸ਼ਨ ਕਰਨ ਦੀ ਗੱਲ ਕੀਤੀ ਹੈ ਉਸ ਇੰਸਪੈਕਟਰ ਤੇ। ਇਹ ਗੱਲ ਜਿਹੜੀ ਅੱਜ ਮੈਂ ਤੁਹਾਨੂੰ ਹਟ ਕੇ ਕਹਿਣ ਲੱਗਾ, ਧਿਆਨ ਦਿਓ। ਮੰਮੇ ਨੂੰ ਔਂਕੜ, ਲੱਲੇ ਨੂੰ ਕੰਨਾ, ਜੱਜੇ ਦੇ ਪੈਰ 'ਚ ਬਿੰਦੀ, ਮੰਮਾ, ਮੁਲਾਜ਼ਮ। ਹੁਣ ਜੇ ਤੁਸੀਂ ਲੱਲੇ ਨਾਲੋਂ ਕੰਨਾ ਹਟਾ ਦਿਓਗੇ ਤਾਂ ਕੀ ਬਣ ਜਾਊਗਾ? ਮੁਲਜ਼ਮ। ਜਿਹੜਾ ਕੰਨਾ ਹੁੰਦਾ ਹੈ ਨਾ, ਉਹਨੂੰ ਏਕਾ ਜਾਂ ਇੱਕ ਕਰਕੇ ਨਾ ਜਾਣਿਓ। ਇਹਦੇ ਅਰਥ ਜੇ ਤੁਸੀਂ ਅਧਿਆਤਮਿਕ ਤੌਰ ਤੇ ਕਰ ਲਓਗੇ ਜਾਂ ਸਾਇੰਟੀਫਿਕ ਕਰ ਲਓਗੇ, ਜਾਂ ਕਹਿ ਲਈਏ ਤਕਰਾਰ ਦਲੀਲ ਪੱਖ ਤੋਂ ਕਰ ਲਓਗੇ, ਤਾਂ ਇੱਕ ਨੰਬਰ ਸ਼ਬਦ ਆਉਂਦਾ ਹੈ ਤੇ ਉਹਦਾ ਅਰਥ ਇਮਾਨਦਾਰੀ ਵੀ ਹੁੰਦਾ ਹੈ, ਤੇ ਜਾਂ ਕਹਿ ਲਈਏ ਵੀ ਇੱਕ ਉਹ ਅਫੀਸਰ ਜਿਹੜਾ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਜੀ ਰਿਹਾ ਤੇ ਡਿਊਟੀ ਨਿਭਾ ਰਿਹਾ। ਹੁਣ ਜਦੋਂ ਇਮਾਨਦਾਰੀ ਪਾਸੇ ਕਰ ਦਿਓਗੇ ਤਾਂ ਉਹਦੇ ਵਿੱਚ ਉਤਰਾਅ ਚੜ੍ਹਾਅ ਜਾਂ ਫਰਕ ਕੀ ਮਹਿਸੂਸ ਹੋਊਗਾ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਲੱਲੇ ਦੇ ਨਾਲ ਲੱਗਿਆ ਹੋਇਆ ਕੰਨਾ ਕੇਵਲ ਕੰਨਾ ਨਹੀਂ, ਜੇ ਤੁਸੀਂ ਉਹ ਲੱਲੇ ਨਾਲ ਲੱਗਿਆ ਹੋਇਆ ਕੰਨਾ ਪਾਸੇ ਕਰ ਦਿਓਗੇ ਨਾ, ਮੁਲਾਜ਼ਮ ਤੋਂ ਮੁਲਜ਼ਮ ਬਣ ਜਾਊਗਾ। ਇਹ ਲੋਕ ਉਹ ਨੇ ਜਿਹੜੇ ਮੁਲਾਜ਼ਮ ਤੋਂ ਮੁਲਜ਼ਮ ਬਣ ਗਏ, ਤੇ ਮੁਲਜ਼ਮ ਬਣ ਕੇ ਹੁਣ ਇਹ ਉਹੀ ਲੋਕ ਨੇ ਜਿਹੜੇ WhatsApp ਕਾਲ ਕਰਕੇ ਕਰਨਲ ਬਾਠ ਦੀ ਵਾਈਫ ਜਸਵਿੰਦਰ ਕੌਰ ਬਾਠ ਦੇ ਕੋਲੋਂ ਮਾਫੀਆਂ ਮੰਗਦੇ ਸੀ।
ਕੀ ਇਹਨਾਂ ਦਾ ਉਹੀ ਰਵੱਈਆ ਜਿਹੜੇ ਮਾਫੀਆਂ ਮੰਗਦੇ ਸੀ? ਜਾਣੀ ਕਿ ਇਹਨਾਂ ਦੇ ਅੰਦਰ ਕਿੰਨਾ ਗੁੰਡਾਪਣ ਛੁਪਿਆ ਹੋਇਆ ਹੈ। ਜਿਹੜੇ ਬੰਦੇ ਕੁੱਟਮਾਰ ਕਰਕੇ ਵੀ ਹਾਲੇ ਸੁਧਰੇ ਨਹੀਂ, ਔਰ ਜਿਹੜੇ ਬੰਦੇ ਸੀਬੀਆਈ ਦੇ ਵਿਰੋਧ ਵਿੱਚ ਸੁਪਰੀਮ ਕੋਰਟ ਚਲੇ ਜਾਂਦੇ ਨੇ ਕਿ ਤੁਸੀਂ ਸੀਬੀਆਈ ਦੀ ਜਿਹੜੀ ਜਾਂਚ ਹੈ ਉਹ ਵਾਪਸ ਲੈ ਲਓ, ਜਾਣੀ ਕਿ ਤੁਸੀਂ ਸੀਬੀਆਈ ਨੂੰ ਰੋਕ ਦਿਓ ਵੀ ਜਾਂਚ ਨਾ ਕਰੇ। ਜਾਣੀ ਕਿ ਕਿੰਨੀ ਹੈਂਕੜਬਾਜ਼ੀ ਇਹਨਾਂ ਲੋਕਾਂ ਵਿੱਚ, ਕਿੰਨੀ ਗੁੰਡਾਗਰਦੀ ਹੈ। ਬਹੁਤੇ ਲੋਕਾਂ ਨੇ ਇਹਦੇ ਅਰਥ ਗਲਤ ਕੱਢੇ ਸੀ ਕਿ ਜਦੋਂ ਉਹ ਮਾਫੀਆਂ ਮੰਗਦੇ ਸੀ ਤਾਂ ਕਰਨ ਲਵਾੜ ਦੇ ਘਰ ਵਾਲੇ ਨੂੰ ਮਾਫ ਕਰ ਦੇਣਾ ਚਾਹੀਦਾ ਸੀ। ਆਹ ਮਾਫੀ ਮੰਗਣ ਵਾਲੇ ਨੇ। ਅੱਜ ਹਰਜਿੰਦਰ ਸਿੰਘ ਢਿੱਲੋਂ ਨੇ ਜਿਹੜੀ ਪਟੀਸ਼ਨ ਪਾਈ ਸੀ ਉਹ ਮਾਨਯੋਗ ਸੁਪਰੀਮ ਕੋਰਟ ਨੇ ਰੱਦ ਕਰ ਦਿੱਤੀ, ਝਾੜ ਪਾਈ, ਲਾਹਨਤਾਂ ਪਾਈਆਂ। ਤੁਸੀਂ ਇਹਨੂੰ ਗੁੰਡਾਗਰਦੀ ਕਹੋਗੇ ਕਿ ਨਿਮਰਤਾ ਕਹੋਗੇ? ਜਾਣੀ ਕਿ ਕਿੰਨੀ ਹੈਂਕੜ, ਕਿੰਨਾ ਹੰਕਾਰ ਹੈ ਇਹਨਾਂ ਲੋਕਾਂ ਦੇ ਵਿੱਚ। ਸੀਬੀਆਈ ਨੂੰ ਚੈਲੰਜ ਕਰ ਰਹੇ ਨੇ, ਮਾਨਯੋਗ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਕਿ ਕੇਸ ਜਿਹੜਾ ਵਾਪਸ ਲੈ ਲਓ। ਤੁਸੀਂ ਅੰਦਾਜ਼ਾ ਲਾਓਗੇ ਵੀ ਹੁਣ ਪੁਲਿਸ ਵਿੱਚੋਂ ਬਰਖਾਸਤ ਕੀਤੇ ਹੋਏ ਨੇ, ਜੇਲ੍ਹ ਕਦੋਂ ਵੀ ਜਾਣਾ ਪੈ ਸਕਦਾ, ਅਰੈਸਟ ਕੀਤੇ ਜਾ ਸਕਦੇ ਨੇ। ਤੇ ਜਦੋਂ ਇਹ ਔਨ ਡਿਊਟੀ ਹੋਣਗੇ ਉਦੋਂ ਇਹਨਾਂ ਨੇ ਕਿੰਨੀ ਗੁੰਡਾਗਰਦੀ ਕੀਤੀ ਹੋਊ, ਤੁਸੀਂ ਅੰਦਾਜ਼ਾ ਲਾਓਗੇ। ਜਿਹੜੇ ਹੁਣ ਮੁਲਜ਼ਮ ਬਣ ਕੇ ਵੀ ਇਹ ਬੰਦੇ ਸ਼ਰਮ ਨਹੀਂ ਮੰਨ ਰਹੇ, ਇੱਕ ਲੈ ਕੇ ਵਕੀਲ ਜਾ ਕੇ ਪਟੀਸ਼ਨ ਪਾਤੀ ਸੁਪਰੀਮ ਕੋਰਟ ਦੇ ਵਿੱਚ ਕਿ ਤੁਸੀਂ ਸੀਬੀਆਈ ਦਾ ਜਿਹੜਾ ਕੇਸ ਹੈ ਉਹ ਵਾਪਸ ਲੈ ਲਓ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਜਦੋਂ ਇਹ ਔਨ ਡਿਊਟੀ ਹੋਣਗੇ ਉਦੋਂ ਕਿੰਨਾ ਧੱਕਾ ਕਰਦੇ ਹੋਣਗੇ ਇਹ ਬੰਦੇ, ਸੋਚ ਵੀ ਨਹੀਂ ਸਕਦੇ। ਜਿਹੜੇ ਮੁਲਜ਼ਮ ਕਰਾਰ ਦਿੱਤੇ ਹੋਏ ਨੇ ਅਦਾਲਤ ਵੱਲੋਂ, ਤੇ ਮੁਲਜ਼ਮ ਹੋ ਕੇ ਸੁਪਰੀਮ ਕੋਰਟ ਵਿੱਚ ਬੰਦਾ ਚਲਾ ਗਿਆ, ਸਿੱਧਾ ਚੈਲੰਜ ਕੀਤਾ ਜਾ ਰਿਹਾ। ਹੁਣ ਕੀ ਅੰਦਾਜ਼ਾ ਲਾਓਗੇ ਤੁਸੀਂ? ਹੁਣ ਇਹਦੇ ਨਾਲ ਇੱਕ ਤਾਰਾਂ ਹੋਰ ਜੁੜੀਆਂ ਨੇ ਜੀ। ਉਹ ਤਾਰਾਂ ਇਹ ਨੇ, ਜਿਸ ਮੁੰਡੇ ਜਸਪ੍ਰੀਤ ਦਾ ਇਹਨਾਂ ਨੇ ਇਨਕਾਊਂਟਰ ਕੀਤਾ ਸੀ ਤੇ ਉਹ ਪਰਿਵਾਰ ਵੀ ਜਸਵਿੰਦਰ ਕੌਰ ਬਾਠ ਦੇ ਕੋਲ ਪਹੁੰਚਿਆ ਕਿ ਸਾਨੂੰ ਵੀ ਸ਼ੱਕ ਹੈਗਾ ਕਿ ਸਾਡੇ ਮੁੰਡੇ ਨੂੰ ਇਹਨਾਂ ਨੇ ਫੇਕ ਇਨਕਾਊਂਟਰ ਕਰਕੇ ਮਾਰਿਆ। ਉਹ ਤਾਰਾਂ ਵੀ ਜੁੜੀਆਂ ਨੇ। ਹੁਣ ਉਹ ਰਾਜ ਵੀ ਸੀਬੀਆਈ ਖੋਲੂਗੀ, ਪੁੱਛਗਿੱਛ ਹੋਣੀ ਹੈ ਬਰੀਕੀ ਦੇ ਨਾਲ ਵੀ ਉਹ ਮੁੰਡਾ ਜੇ ਸਰੈਂਡਰ ਕਰਨ ਲੱਗਾ ਸੀ, ਹੱਥ ਖੜੇ ਕਰਕੇ ਬਾਹਰ ਆਉਣ ਲੱਗਾ ਸੀ, ਤਾਂ ਉਹਨੂੰ ਗੋਲੀਆਂ ਮਾਰ ਕੇ ਕਿਉਂ ਮਾਰਿਆ ਗਿਆ, ਇਹ ਵੀ ਰਾਜ ਖੁੱਲਣਗੇ।
ਹਾਲਾਂਕਿ ਉੱਥੇ ਜਿਹੜੀ ਮੇਰੀ ਸਟੇਟਮੈਂਟ ਹੈ ਉਹ ਕਲੀਅਰ ਹੈ ਵੀ ਉਸ ਮੁੰਡੇ ਨੇ ਬੱਚੇ ਨੂੰ ਅਗਵਾ ਕੀਤਾ ਸੀ, ਜੇ ਐਨਕਾਊਂਟਰ ਵਿੱਚ ਮਾਰਿਆ ਗਿਆ ਤਾਂ ਬਹੁਤੀ ਵੱਡੀ ਗਲਤੀ ਨਹੀਂ, ਮੇਰੀ ਸਟੇਟਮੈਂਟ ਉੱਥੇ ਦੀ ਉੱਥੇ ਖੜੀ ਹੈ। ਪਰ ਹੁਣ ਰਾਜ ਖੁੱਲਣਗੇ ਜੀ। ਜਿਹੜੇ ਬੰਦੇ ਇੱਕ ਕਰਨਲ ਰੈਂਕ ਦੇ ਬੰਦੇ ਨੂੰ ਹੋਟਲ ਦੇ ਵਿੱਚ ਉਹਦੇ ਮੁੰਡੇ ਨੂੰ ਕੁੱਟ ਮਾਰ ਕਰ ਸਕਦੇ ਨੇ, ਸੀਸੀਟੀਵੀ ਕੈਮਰੇ ਦੀਆਂ ਫੋਟੋਆਂ ਵੀਡੀਓ ਆ ਗਈਆਂ, ਸਾਰਾ ਕੁਝ ਪ੍ਰੂਫ ਹੋ ਗਿਆ ਤੇ ਪੁਲਿਸ ਨੂੰ ਸਟੇਟਮੈਂਟ ਆਪਣੀ ਚੇਂਜ ਕਰਨੀ ਪੈ ਗਈ। ਜਦੋਂ ਦਬਾਅ ਪਿਆ ਮੁਕੱਦਮਾ ਦਰਜ ਕਰਨਾ ਪੈ ਗਿਆ ਤੇ ਉਦੋਂ ਬਾਅਦ ਵੀ ਇਹ ਬੰਦੇ ਗੁੰਡਾਗਰਦੀ ਕਰਨੋਂ ਹਲੇ ਬਾਜ਼ ਨਹੀਂ ਆ ਰਹੇ। ਕੀ ਕਹੋਗੇ ਇਹਨਾਂ ਵਾਸਤੇ? ਫਿਰ ਤਾਂ ਇਹ ਸਿੱਧ ਹੋ ਜਾਊਗਾ ਵੀ ਜਿਹੜੇ ਫੇਕ ਐਨਕਾਊਂਟਰ ਆਪਣੀਆਂ ਫੀਤੀਆਂ ਲਾਉਣ ਵਾਸਤੇ ਇਹਨਾਂ ਨੇ ਕੀਤੇ ਨੇ, ਉਹਦੇ ਵਿੱਚ ਵੀ ਹੰਡਰਡ ਪਰਸੈਂਟ ਜਿਹੜੇ ਲੋਕ ਹੈ ਉਹ ਸਹੀ ਨੇ। ਫਿਰ ਸੱਤਰ ਕੇਸ ਨੇ ਕੱਲੇ ਦੁਆਬੇ ਤੇ ਮਾਝੇ ਦੇ ਜਿਹੜੇ ਫੇਕ ਐਨਕਾਊਂਟਰ ਕੀਤੇ ਸੀ ਅੱਤਵਾਦ ਵੇਲੇ, ਉਹ ਪਟੀਸ਼ਨਾਂ ਪੈ ਚੁੱਕੀਆਂ ਨੇ, ਕੁਝ ਦੀ ਸੁਣਵਾਈ ਹੋ ਗਈ, ਕੁਝ ਨੂੰ ਸਜ਼ਾ ਹੋ ਗਈ, ਕੁਝ ਨੂੰ ਹੁਣ ਸਜ਼ਾ ਹੋ ਜਾਣੀ ਹੈ। ਤਾਂ ਇਹਦਾ ਮਤਲਬ ਫਿਰ ਸਾਰੇ ਉਹ ਸੱਚ ਹੋ ਜਾਣਗੇ। ਜੇ ਹੁਣ ਅੱਖਾਂ ਦੇ ਸਾਹਮਣੇ, ਉਦੋਂ ਤਾਂ ਆ ਜਿਹੜੇ ਕੈਮਰੇ ਵਗੈਰਾ ਹੁੰਦੇ ਆ ਇੰਨੇ ਹੁੰਦੇ ਨਹੀਂ ਸੀ, ਵੀਡੀਓ ਬਹੁਤ ਮੁਸ਼ਕਲ ਆਉਂਦੀ ਸੀ, ਉਦੋਂ ਫੋਟੋ ਬਹੁਤ ਮੁਸ਼ਕਲ ਹੁੰਦੀ ਸੀ, ਤੇ ਹੁਣ ਤਾਂ ਕੈਮਰੇ ਦੇ ਵਿੱਚ ਸਾਰਾ ਕੁਝ ਕੈਪਚਰ ਹੋ ਗਿਆ, ਫਿਰ ਵੀ ਬੰਦੇ ਹਲੇ ਗੁੰਡਾਗਰਦੀ ਕਰਨ ਨੂੰ ਹਟ ਨਹੀਂ ਰਹੇ। ਕੋਈ ਸ਼ਰਮ ਹੀ ਨਹੀਂ ਮੰਨੀ ਵੀ ਮੈਨੂੰ ਮੁਲਜ਼ਮ ਕਰਾਰ ਦਿੱਤਾ ਗਿਆ ਤੇ ਬੰਦਾ ਸੁਪਰੀਮ ਕੋਰਟ ਵਿੱਚ ਚਲਾ ਗਿਆ। ਇਹਦਾ ਮਤਲਬ ਤਾਂ ਇਹ ਹੈਗਾ ਵੀ ਇਹਨਾਂ ਨੇ ਜਦੋਂ ਡਿਊਟੀ ਕਰਦੇ ਹੋਣਗੇ ਉਦੋਂ ਕਿੰਨੀ ਗੁੰਡਾਗਰਦੀ ਕੀਤੀ ਹੋਣੀ ਹੈ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਤੇ ਜੇ ਤੁਸੀਂ ਸੱਚੇ ਸੀ, ਤੁਹਾਡੇ ਮਨ ਵਿੱਚ ਕੋਈ ਪਾਲਾ ਨਹੀਂ ਸੀ, ਤਾਂ ਫਿਰ ਤੁਸੀਂ ਖੁੱਲ੍ਹ ਕੇ ਕਹਿੰਦੇ ਵੀ ਸੀਬੀਆਈ ਜਾਂਚ ਕਰੇ। ਤੁਸੀਂ ਸਬੂਤਾਂ ਦੇ ਆਧਾਰ ਤੇ ਕੇਸ ਲੜਨਾ ਹੁੰਦਾ ਹੈ, ਤਾਂ ਇਹਦਾ ਮਤਲਬ ਐਵੀਡੈਂਸ ਸਾਰੇ ਤੁਹਾਡੇ ਖਿਲਾਫ ਨੇ, ਤੁਸੀਂ ਕਸੂਰਵਾਰ ਹੋ। ਮੈਂ ਅੱਜ ਗੱਲ ਹਟ ਕੇ ਇਹ ਕੀਤੀ ਹੈ ਵੀ ਜਦੋਂ ਤੁਸੀਂ ਮੁਲਾਜ਼ਮ ਪੰਜਾਬੀ ਵਿੱਚ ਲਿਖੋਗੇ ਨਾ, ਲੱਲੇ ਨੂੰ ਕੰਨਾ ਲੱਗਦਾ, ਮੰਮੇ ਨੂੰ ਔਂਕੜ, ਲੱਲੇ ਨੂੰ ਕੰਨਾ, ਜੱਜੇ ਦੇ ਪੈਰ 'ਚ ਬਿੰਦੀ, ਮੰਮਾ ਮੁਲਾਜ਼ਮ। ਤੇ ਹੁਣ ਕੰਨਾ ਹਟਾ ਦਿੱਤਾ ਗਿਆ ਲੱਲੇ ਦੇ ਨਾਲੋਂ, ਕੀ ਬਣ ਜਾ ਬਣ ਗਿਆ ਜੀ? ਮੁਲਜ਼ਮ। ਕਿੰਨਾ ਫਰਕ ਹੈ? ਜਾਣੀ ਕਿ ਇੱਕ ਨੰਬਰ ਜੇ ਤੁਸੀਂ ਏਕੇ ਨੂੰ ਬਣਾ ਲਓਗੇ ਨਾ, ਮਤਲਬ ਕਿ ਇੱਕ ਨੰਬਰ ਵਾਲਾ ਇਮਾਨਦਾਰੀ ਵਾਲਾ ਇਹਨਾਂ ਕੋਲੇ ਕੋਈ ਵੀ ਕੰਮ ਨਹੀਂ ਸੀ। ਗੁੰਡਾਗਰਦੀ ਨਾਲ ਪੈਸਾ ਕਮਾਇਆ ਤੇ ਗੁੰਡਾਗਰਦੀ ਕਰਕੇ ਕਰਨਲ ਬਾਠ ਤੇ ਉਹਦੇ ਬੇਟੇ ਨੂੰ ਕੁੱਟਮਾਰ ਕੀਤੀ ਗਈ। ਦਸਤਾਵੇਜ਼ ਛੁਪਾਉਣ ਵਾਸਤੇ ਹੋਰਾਂ ਬੰਦਿਆਂ ਤੇ ਪਰਚੇ ਪਾਏ ਗਏ ਤੇ ਹੁਣ ਸ਼ਰਮ ਲਾਹ ਲਈ ਬਿਲਕੁਲ ਤੇ ਸੁਪਰੀਮ ਕੋਰਟ ਜਾ ਕੇ ਚੈਲੰਜ ਕਰ ਦਿੱਤਾ ਸੀਬੀਆਈ ਅਦਾਲਤ ਨੂੰ ਸੁਪਰੀਮ ਕੋਰਟ ਨੂੰ ਕਿਹਾ ਗਿਆ ਕਿ ਤੁਸੀਂ ਕੇਸ ਵਾਪਸ ਲੈ ਲਓ। ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਹੈ? ਇਹ ਤਾਨਾਸ਼ਾਹੀ ਨਹੀਂ ਤਾਂ ਹੋਰ ਕੀ ਹੈ? ਤੁਸੀਂ ਅੰਦਾਜ਼ਾ ਲਾਓਗੇ ਵੀ ਜੇ ਕਰਨਲ ਬਾਠ ਨੂੰ ਇਹ ਬੰਦੇ ਕੁੱਟ ਕੇ ਦਸਤਾਵੇਜ਼ ਮਿਟਾ ਸਕਦੇ ਨੇ ਔਰ C B I ਨੂੰ ਚੈਲੰਜ ਕਰ ਸਕਦੇ ਨੇ, ਤੇ ਆਮ ਲੋਕਾਂ ਦਾ ਪੰਜਾਬ ਵਿੱਚ ਕੀ ਹਸ਼ਰ ਹੋਊਗਾ ਜਾਂ ਆਮ ਲੋਕਾਂ ਨਾਲ ਇਹਨਾਂ ਨੇ ਕੀ ਕੀਤਾ ਹੋਊ, ਇਹ ਕੌੜਾ ਸੱਚ ਹੈ। ਮੈਂ ਫੇਰ ਲਾਸਟ ਵਿੱਚ ਬੇਨਤੀ ਕਰ ਦਿੰਦਾ, ਇਹ ਕੁਝ ਕੁ ਭੇਡਾਂ ਨੇ ਕਾਲੀਆਂ ਪੰਜਾਬ ਪੁਲਿਸ ਦੇ ਵਿੱਚ, ਜਿਨ੍ਹਾਂ ਨੇ ਪੂਰੀ ਪੁਲਿਸ ਨੂੰ ਬਦਨਾਮ ਕਰਕੇ ਰੱਖ ਦਿੱਤਾ। ਇਹ ਤੁਸੀਂ ਅੰਦਾਜ਼ਾ ਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।